ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਹੀ ਪਿਆਰ ਦੇ ਰਹੇ ਹੋ ਤੇ ਉਹਨਾਂ ਦੇ ਵਿੱਚ ਜਿਹੜੀ ਵੀ ਕੋਈ ਜਾਣਕਾਰੀ ਜਾਂ ਕੋਈ ਗੱਲਬਾਤ ਕਰਦੇ ਹਾਂ ਆਪਾਂ ਹਨਾ, ਉਹਦੇ ਵਿੱਚ ਤੁਸੀਂ ਕਮੈਂਟ ਦੇ ਨਾਲ ਵੀ ਜਵਾਬ ਦਿੰਦੇ ਹੋ ਤੇ ਉਹ ਤੁਹਾਡੇ ਕਮੈਂਟਾਂ ਨੂੰ ਵੀ ਮੈਂ ਪੜ੍ਹਦਾ ਗਾ ਹਨਾ, ਤੇ ਤੁਹਾਡੇ ਕਮੈਂਟਾਂ ਦੇ ਵਿੱਚ ਜਿਹੜੇ ਤੁਸੀਂ ਸਵਾਲ ਪੁੱਛਦੇ ਹੋ ਉਹਨਾਂ ਦਾ ਮੈਂ ਜਵਾਬ ਦੇਣ ਦਾ ਵੀ ਕੋਸ਼ਿਸ਼ ਕਰਦਾ ਗਾ। ਅੱਜ ਆਪਾਂ ਹਨਾ ਇੱਕ ਬਹੁਤ ਹੀ ਨਿਵੇਕਲੇ, ਜਿਹੜਾ ਕਿ ਸਾਡੇ ਲਈ ਬਹੁਤ ਹੀ ਵੱਧ ਜ਼ਰੂਰੀ ਆ, ਉਸ ਟੌਪਿਕ ਦੇ ਉੱਤੇ ਗੱਲਬਾਤ ਕਰਨੀ ਚਾਹਾਂਗੇ ਤੁਹਾਡੇ ਨਾਲ। ਇਸ ਵੀਡੀਓ ਦੇ ਵਿੱਚ ਕੁਝ ਕੁ ਜਾਣਕਾਰੀ ਵੀ ਹੋਵੇਗੀ ਤੇ ਕੁਝ ਕੁ ਸਵਾਲ ਵੀ ਹੋਣਗੇ ਤੁਹਾਡੇ ਲਈ, ਤੇ ਉਹਨਾਂ ਦੇ ਜਵਾਬ ਤੁਸੀਂ ਕਮੈਂਟ ਦੇ ਵਿੱਚ ਹੀ ਜ਼ਰੂਰ ਦੇਣਾ। ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟੌਪਿਕ ਤੇ ਜਿਹੜੇ ਤੇ ਗੱਲ ਕਰਨੀ ਆ, ਉਹ ਹੈਗਾ ਪੰਜਾਬੀ ਭਾਸ਼ਾ ਜਾਂ ਫਿਰ ਪੰਜਾਬੀ ਬੋਲੀ। ਪੰਜਾਬ ਦੇ ਰਹਿਣ ਵਾਲਿਆਂ ਅਤੇ ਪੰਜਾਬ ਦੇ ਜਿੰਨੇ ਵੀ ਵਸਨੀਕ ਲੋਕ ਨੇ, ਉਹ ਤਾਂਹੀਓ ਪੰਜਾਬੀ ਕਹਾਉਂਦੇ ਨੇ ਜੇਕਰ ਉਹਨਾਂ ਨੂੰ ਪੰਜਾਬੀ ਭਾਸ਼ਾ ਪੜ੍ਹਨੀ, ਲਿਖਣੀ ਅਤੇ ਬੋਲਣੀ ਆਉਂਦੀ ਹੋਵੇ। ਕਿਉਂਕਿ ਕੋਈ ਵੀ ਸੂਬਾ ਹੋਵੇ, ਕੋਈ ਵੀ ਏਰੀਆ ਹੋਵੇ, ਉੱਥੋਂ ਦੇ ਲੋਕਾਂ ਨੂੰ ਜੇ ਉਹਨਾਂ ਦੀ ਲੋਕਲ ਅਤੇ ਮਾਤ ਭਾਸ਼ਾ ਲਿਖਣੀ, ਬੋਲਣੀ ਜਾਂ ਪੜ੍ਹਨੀ ਨਾ ਆਵੇ, ਤਾਂ ਉਸ ਨੂੰ ਅਸੀਂ ਉਸ ਸੂਬੇ ਜਾਂ ਏਰੀਏ ਦਾ ਨਿਵਾਸੀ ਜਾਂ ਮੂਲ ਨਿਵਾਸੀ ਨਹੀਂ ਕਹਿ ਸਕਦੇ। ਜਿਵੇਂ ਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਸਾਡੇ ਲਈ ਪੰਜਾਬੀ ਸਿੱਖਣੀ, ਪੜ੍ਹਨੀ, ਲਿਖਣੀ ਹੀ ਬਹੁਤ ਜ਼ਰੂਰੀ ਹੈ, ਤਾਂਹੀਓ ਸਾਨੂੰ ਲੋਕ ਪੰਜਾਬੀ ਕਹਿਣਗੇ। ਪੰਜਾਬੀ ਸਾਨੂੰ ਜਾਂ ਤਾਂ ਸਾਡੇ ਪਹਿਰਾਵੇ ਤੋਂ ਵੀ ਲੋਕ ਪਛਾਣਦੇ ਨੇ, ਜਿਵੇਂ ਅਸੀਂ ਪੱਗ ਬੰਨ੍ਹ ਕੇ ਕਿਤੇ ਚਲੇ ਜਾਈਏ ਤਾਂ ਸਾਨੂੰ Sardar ਕਹਿੰਦੇ ਨੇ। ਜੇਕਰ ਅਸੀਂ ਪੱਗ ਬੰਨ੍ਹੀ ਹੋਈ ਆਪਣੇ ਮੂੰਹ ਦੇ ਵਿੱਚੋਂ ਗੱਲਬਾਤ ਪੰਜਾਬੀ ਦੇ ਵਿੱਚ ਕਰੀਏ ਤਾਂ ਉਹ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਪਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਅੱਜ ਕੱਲ੍ਹ ਜੋ ਕਿ ਦੋ ਹਜ਼ਾਰ ਚਾਰ ਪੰਜ ਤੋਂ ਬਾਅਦ ਵਾਲੇ ਜਿੰਨੇ ਬੱਚਿਆਂ ਦੇ ਜਨਮ ਹੋਏ ਹਨ, ਉਹਨਾਂ ਨੂੰ ਪੰਜਾਬੀ ਦੇ ਨਾਲ ਬਹੁਤ ਹੀ ਲਗਾਓ ਘੱਟ ਗਿਆ ਹੈ। ਇਹ ਕਹਿ ਲਈਏ ਕਿ ਉਹ ਪੰਜਾਬੀ ਬੋਲਣ ਦੇ ਵਿੱਚ ਬਹੁਤ ਹੀ ਸ਼ਰਮ ਮਹਿਸੂਸ ਕਰਦੇ ਹਨ। ਇਸ ਨਵੀਂ ਪਨੀਰੀ ਨੂੰ ਪੰਜਾਬੀ ਭਾਸ਼ਾ ਲਿਖਣੀ, ਬੋਲਣੀ ਨਹੀਂ ਆ ਰਹੀ, ਇਸ ਦੇ ਪਿੱਛੇ ਕੌਣ ਜ਼ਿੰਮੇਵਾਰ ਹਨ? ਇਸ ਦੇ ਪਿੱਛੇ ਅਸੀਂ ਆਪਣੇ ਮਾਤਾ ਪਿਤਾ ਨੂੰ ਵੀ ਜ਼ਿੰਮੇਵਾਰ ਠਹਿਰਾ ਸਕਦੇ ਹਾਂ, ਆਪਣੇ ਆਲੇ ਦੁਆਲੇ ਨੂੰ ਵੀ ਠਹਿਰਾ ਸਕਦੇ ਹਾਂ ਅਤੇ ਆਪਣੀਆਂ ਸਰਕਾਰਾਂ ਨੂੰ ਵੀ ਇਸ ਦਾ ਜ਼ਿੰਮੇਵਾਰ ਮੰਨ ਸਕਦੇ ਹਾਂ। ਗੱਲ ਕਰੀਏ ਕਿ ਅੱਜ ਕੱਲ੍ਹ ਬਹੁਤ ਹੀ ਪ੍ਰਚਲਿਤ ਹੈ ਕਿ ਤੁਹਾਡਾ ਬੱਚਾ ਕਿਸ ਸਕੂਲ ਦੇ ਵਿੱਚ ਪੜ੍ਹਦਾ ਹੈ। ਜੇਕਰ ਅਸੀਂ ਕਿਸੇ ਵੀ ਇਕੱਠ, ਚਾਹੇ ਉਹ ਖੁਸ਼ੀ ਦਾ ਹੋਵੇ, ਚਾਹੇ ਉਹ ਗਮੀ ਦਾ ਹੋਵੇ, ਉੱਥੇ ਅਸੀਂ ਗੱਲਬਾਤ ਦੇ ਵਿੱਚ ਜੇ ਇਹ ਕਹਿੰਦੇ ਹਾਂ ਕਿ ਸਾਡਾ ਬੱਚਾ ਪ੍ਰਾਇਮਰੀ ਜਾਂ ਫਿਰ ਸਰਕਾਰੀ ਜਾਂ ਫਿਰ ਪੰਜਾਬੀ ਸਕੂਲ ਦੇ ਵਿੱਚ ਪੜ੍ਹਦਾ ਹੈ, ਤਾਂ ਉੱਥੇ ਅਸੀਂ ਸ਼ਰਮ ਮਹਿਸੂਸ ਕਰ ਜਾਂਦੇ ਹਾਂ। ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਨਹੀਂ ਕਰਦੇ। ਮਾਣ ਕਿੱਥੇ ਮਹਿਸੂਸ ਕਰਦੇ ਹਾਂ? ਕਿ ਸਾਡਾ ਬੱਚਾ ਫਲਾਨੇ ਕਨਵੈਂਟ 'ਚ ਪੜ੍ਹਦਾ ਹੈ, ਫਲਾਨੇ ਪ੍ਰਾਈਵੇਟ 'ਚ ਪੜ੍ਹਦਾ ਹੈ, ਫਲਾਨੇ ਪਬਲਿਕ ਵਿੱਚ ਪੜ੍ਹਦਾ ਹੈ, ਜਾਂ ਕਿ ਜਿਨ੍ਹਾਂ ਦੇ ਨਾਮ ਅੰਗਰੇਜ਼ੀ ਅੱਖਰਾਂ ਦੇ ਵਿੱਚ ਹਨ, ਉਹਨਾਂ ਸਕੂਲਾਂ ਦੇ ਵਿੱਚ ਬੱਚਾ ਪੜ੍ਹਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ।
ਇਸ ਕਰਕੇ ਮੈਂ ਮਾਂ ਪਿਓ ਨੂੰ ਹੀ ਬਹੁਤ ਵੱਡਾ ਜ਼ਿੰਮੇਵਾਰ ਮੰਨਦਾ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਨ ਅਤੇ ਸਿੱਖਣ ਤੋਂ ਰੋਕ ਰਹੇ ਹਨ। ਦੂਜੇ ਨੰਬਰ 'ਤੇ ਸਰਕਾਰ ਨੂੰ ਜ਼ਿੰਮੇਵਾਰ ਕਿਉਂ ਮੰਨਦਾ ਹਾਂ? ਸਰਕਾਰਾਂ ਨੂੰ ਮੈਂ ਜ਼ਿੰਮੇਵਾਰ ਇਸ ਕਰਕੇ ਮੰਨਦਾ ਹਾਂ ਕਿ ਸਰਕਾਰਾਂ ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਜਾਂ ਫਿਰ ਬਿਲਡਿੰਗ ਦਾ ਨਿਰਮਾਣ ਕਰਨ ਦੀ ਬਜਾਏ ਜਿਨ ਬਹੁਤ ਸਾਰੇ M P, M L A ਜਾਂ ਮੰਤਰੀ, ਵਿਧਾਇਕ ਇਹੋ ਜਿਹੇ ਹਨ ਜਿਨ੍ਹਾਂ ਦੇ ਕਿ ਆਪਣੇ ਪ੍ਰਾਈਵੇਟ ਸਕੂਲ ਹਨ। ਇੱਥੋਂ ਤੱਕ ਕਹਿ ਲਈਏ ਕਿ ਸਰਕਾਰੀ ਟੀਚਰਾਂ ਜਾਂ ਫਿਰ ਪ੍ਰਿੰਸੀਪਲਾਂ ਦੀ ਘਰ ਵਾਲੀਆਂ ਜਾਂ ਫਿਰ ਉਹਨਾਂ ਦੇ ਚਾਚੇ ਜਾਂ ਉਹਨਾਂ ਦੇ ਭਾਈਆਂ ਦੁਆਰਾ ਵੀ ਪ੍ਰਾਈਵੇਟ ਸਕੂਲ ਖੋਲ੍ਹੇ ਗਏ ਹਨ। ਉਹ ਕੀ ਕਰਦੇ ਹਨ? ਉਹ ਲੋਕਾਂ ਨੂੰ ਮੋਟੀਵੇਟ ਕਰਦੇ ਹਨ ਕਿ ਤੁਸੀਂ ਸਾਡੇ ਸਕੂਲ 'ਚ ਪੜ੍ਹਾਓ, ਸਾਡੇ ਸਕੂਲ 'ਚ ਪੜ੍ਹਾਓ। ਸਰਕਾਰੀ ਮੰਤਰੀਆਂ ਜਾਂ ਵਿਧਾਇਕਾਂ ਦੇ ਵੱਲੋਂ ਹੈ ਨਾ ਆਪਣੇ ਪ੍ਰਾਈਵੇਟ ਸਕੂਲ ਖੋਲ੍ਹਣ ਦੀ ਬਜਾਏ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਅਤੇ ਉੱਥੇ ਜਿਹਨਾਂ ਸਕੂਲਾਂ ਦੇ ਵਿੱਚ ਟੀਚਰਾਂ ਦੀ ਘਾਟ ਆ, ਉੱਥੇ ਟੀਚਰ ਰੱਖਣ ਦੀ ਵਿਵਸਥਾ ਕਰਨੀ ਜ਼ਰੂਰੀ ਸਮਝਣੀ ਚਾਹੀਦੀ ਹੈ। ਸ਼ੇਅਰ ਕਰ ਦੇਣਾ ਅਗਰ ਵਧੀਆ ਲੱਗੀ ਆ, ਅਤੇ ਆਉਣ ਵਾਲੀਆਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।